ਭਾਜੀ, ਮੇਰਾ ਟੇਕ ਇਹ ਹੈ ਜੀ, ਬਿਜ਼ਨੈਸਸ ਨੂੰ ਚੀਪ ਲੇਬਰ ਚਾਹੀਦੀ ਹੈ, ਜਿੰਨੀ ਚੀਪ ਹੋ ਸਕੇ।
ਜੀ।
$18 ਤਾਂ ਬਹੁਤ ਜ਼ਿਆਦਾ, ਉਹ ਤਾਂ ਉਹਨਾਂ ਨੂੰ ਤਾਂ ਫ੍ਰੀ ਦੀ ਲੇਬਰ ਹੀ ਮਿਲੇ ਨਾ, ਉਹ ਤਾਂ ਕਹਿਣਗੇ ਫ੍ਰੀ ਦੀ ਮੰਗਾਓ, ਅਸੀਂ ਰੋਟੀ ਤੇ ਰੱਖਣੇ ਆ।
ਜੀ ਜੀ
ਸਿੰਪਲ ਜੀ ਗੱਲ, ਸਿੰਪਲ ਜੀ ਗੱਲ ਬਾਈ ਜੀ।
ਜੀ
ਨਾ ਇਹ ਇਮੀਗ੍ਰੇਸ਼ਨ ਦੀ ਲੋੜ ਅੱਜ ਹੈ, ਨਾ ਕੱਲ੍ਹ ਨੂੰ ਸੀ, ਨਾ ਪਰਸੋਂ ਨੂੰ ਹੋਊਗੀ।
ਅੱਛਾ।
ਠੀਕ ਹੈ, ਨਾ ਪਹਿਲਾਂ ਸੀਗੀ, ਜਦੋਂ ਪਹਿਲਾਂ ਵੀ ਆਈ ਸੀ ਉਦੋਂ ਵੀ ਲੋੜ ਨਹੀਂ ਸੀ।
ਜੀ।
Basically corporate ਨੇ to make sure the wages get dropped down, everything stays in control. ਇਹ ਕੀਤਾ। ਇੱਕ ਚਲੋ ਮੈਂ ਐਗਜ਼ਾਮਪਲ ਸ਼ੁਰੂ ਕਰ ਲੈਂਦੇ ਹਾਂ, ਆਪਾਂ ਇੱਕ ਪਾਸੋਂ ਸ਼ੁਰੂ ਕਰ ਲਓ। ਇਹ ਇਮੀਗ੍ਰੇਸ਼ਨ ਚਲੋ ਛੱਡ, ਥੱਲੇ ਵਾਲੇ ਨੂੰ ਛੱਡੋ, ਤੇ ਇਮੀਗ੍ਰੇਸ਼ਨ ਲਈ ਡਾਕਟਰਸ ਬੁਲਾਉਂਦੇ ਨੇ, ਇੰਟਰਨੈਸ਼ਨਲੀ ਟ੍ਰੇਨਡ ਡਾਕਟਰਸ, ਪਰ ਨਹੀਂ, ਉਹਨਾਂ ਨੂੰ ਇੱਥੇ ਆ ਕੇ ਡਾਕਟਰਸ ਨੂੰ ਲਾਇਸੈਂਸ ਨਹੀਂ ਦਿੱਤਾ ਜਾਂਦਾ। ਕਿੰਨੇ ਕੁ ਡਾਕਟਰਸ ਜਿਹੜੇ ਆਉਂਦੇ ਨੇ ਓਵਰਸੀਜ਼ ਤੋਂ, they work in their profession? Maybe 10, 15, maximum 20%. Leave that out. ਚਲੋ ਉਹ ਤਾਂ ਬਹੁਤ ਡਾਕਟਰਸ ਤਾਂ ਵੱਡੀ ਗੱਲ ਹੋ ਗਈ ਜੀ। ਆਪਾਂ ਆਏ ਨਰਸਸ ਤੇ। ਐਵਰੀਬਾਡੀ ਸੇਇੰਗ ਮੈਡੀਕਲ ਦੇ ਵਿੱਚ ਸ਼ਾਰਟੇਜ ਹੈ, ਅੱਜ ਦੀ ਡੇਟ 'ਚ ਵੀ ਸ਼ਾਰਟੇਜ ਹੈ।
ਜੀ।
We can produce 50 60 nurses ਮੇਰੇ ਸਰਕਲ ਦੇ ਵਿੱਚ ਨੇ, ਜਿਹੜੀਆਂ ਐਲਬਰਟਾ ਵਿਚਾਰੀਆਂ ਦੇ ਕੋਈ ਨਹੀਂ ਰਿਹਾ, ਮਤਲਬ ਜਿਹਦਾ ਪਤਾ ਸਾਨੂੰ, ਉਹਨਾਂ ਨੂੰ ਕਦੇ ਉਹਨਾਂ ਲਾਇਸੈਂਸ ਲਏ ਨੂੰ ਹੋ ਗਿਆ ਮਤਲਬ 5-5 ਸਾਲ ਹੋ ਗਏ ਜੀ, ਉਹਨਾਂ ਨੂੰ ਜੌਬ ਹੀ ਨਹੀਂ ਮਿਲੀ।
ਜੀ। ਹੂੰ।
ਟ੍ਰੇਨਡ ਐਨਕਲੈਕਸ ਕਰਕੇ ਇੱਥੇ। ਆਈ ਨੋ ਅ ਗਾਇ, ਮੇਰੇ ਪਰਸਨਲ ਮਤਲਬ ਬਿਲਕੁਲ ਹੀ ਘਰ ਦਾ ਮੁੰਡਾ, they have to move to Windsor to get her job.
ਜੀ। ਜੀ।
ਮਤਲਬ ਉਹਦੀ ਵਾਈਫ ਨੂੰ ਜੌਬ ਲੈਣ ਲਈ ਉਹਨੂੰ ਵਿੰਡਸਰ ਜਾਣਾ ਪਿਆ ਤਾਂ ਕਿ ਉਹ ਡਿਟਰੋਇਟ ਕੰਮ ਕਰ ਸਕੇ।
ਜੀ।
ਡਿਟਰੋਇਟ ਕੰਮ ਕਰ ਸਕੇ, ਠੀਕ ਹੈ ਜੀ। ਇਸ ਲਈ then we come to engineers. ਠੀਕ ਹੈ ਜੀ, ਮੈਂ ਐਨਵਾਇਰਮੈਂਟਲ ਇੰਜੀਨੀਅਰਿੰਗ ਕੀਤੀ ਸੀ, ਇੱਥੇ ਆ ਕੇ ਮੈਂ water resources, nobody was ready to hire me.
ਜੀ। ਜੀ।
I had experience from Australia. They said, ਨਹੀਂ ਜੀ, ਇਹ ਤਾਂ ਕੋਈ ਵੈਲਿਊ ਨਹੀਂ ਹੈਗੀ, we need a Canadian experience. How am I going to get a Canadian experience?
ਜੀ।
I'm never going to get a Canadian experience until somebody hires me.
ਜੀ।
ਬਾਈ ਜੀ, ਇੱਕ ਜਿਵੇਂ ਬਾਈ ਜੀ ਕਹਿੰਦੇ ਆ ਨਾ ਵੀ ਟਿਮ ਹਾਰਟਨਸ ਚਲਾ ਦਿੱਤਾ ਗਿਆ, ਉਵੇਂ ਇੱਕ ਫਤੂਹਾ ਚਲਾ ਦਿੱਤਾ ਗਿਆ ਕਾਰਪੋਰੇਟ ਵੱਲੋਂ ਵੀ ਸਾਨੂੰ ਇਮੀਗ੍ਰੇਸ਼ਨ ਦੀ ਲੋੜ ਆ, ਸਾਨੂੰ ਵਰਕਰਸ ਦੀ ਲੋੜ ਆ।
ਜੀ। ਜੀ।
ਲਗਾਤਾਰ ਹੀ ਆ। ਇਹ ਤਾਂ ਸੀਗਾ ਨਹੀਂ ਵੀ ਜਦੋਂ ਆਪਾਂ ਆਏ ਆ ਉਸ ਜੌਬ ਦੇ ਉੱਤੇ ਕੋਈ ਹੋਰ ਕੰਮ ਨਹੀਂ ਕਰ ਰਿਹਾ ਸੀ,
ਜੀ।
ਦੱਸਾਂ, ਸੌਰੀ ਰਪਿੰਦਰ, ਤੁਹਾਡੀ ਗੱਲ ਵਿਚਾਲੇ, I think ਜਿਹੜੀ ਇਹ ਆਰਗੂਮੈਂਟ ਹੋਗੀ, I think we're going to come into the which came first, the chicken or the egg.
ਕੰਮ ਤਾਂ ਕਰ ਰਹੇ ਸੀ ਨਾ।
Did corporate ask for it first or was immigrant they ਉਹ ਬੜੀ ਇੱਕ ਇਹ ਚੀਜ਼, if you get my point. ਦੇਖੋ, immigration, migration has been happening for thousands of years. Do you believe that?
Yes, I do.
Okay. ਆ ਜਾਓ।
ਹਾਂਜੀ, ਉਹ ਤਾਂ ਬਾਈ ਜੀ ਕੋਈ ਇਮੀਗ੍ਰੇਸ਼ਨ ਦਾ ਤਾਂ ਉਹ ਉਸ ਚੀਜ਼ ਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਕਿੰਨਾ ਬੰਦਾ ਆਉਂਦਾ। ਐਕਚੁਅਲ ਚ ਪ੍ਰੋਬਲਮ ਕੀ ਆ, ਐਵਰੀਥਿੰਗ ਇਨ ਕੰਟਰੋਲ ਦੇ ਵਿੱਚ ਹਰ ਚੀਜ਼ ਚੰਗੀ ਲੱਗਦੀ ਆ, ਜਦੋਂ ਆਊਟ ਆਫ ਕੰਟਰੋਲ ਕੋਈ ਵੀ ਚੀਜ਼ ਹੋ ਜੇ ਨਾ ਤੇ ਉਹਦਾ ਫਾਇਦਾ ਨਹੀਂ।
ਜੀ। ਹੂੰ।
ਜੇ ਮੰਨ ਲਓ ਤੁਹਾਨੂੰ ਹੈਲਥ ਕੇਅਰ ਨਹੀਂ ਮਿਲ ਰਿਹਾ, ਹੈਲਥ ਕੇਅਰ ਵਰਕਰਸ ਨਹੀਂ ਮਿਲ ਰਹੇ, government can go to the business that we have called these many nurses into the country, what's happening with those nurses? ਜਿਹੜੇ ਉਹ ਬੰਦੇ ਬੁਲਾਏ ਨੇ ਉਹਨਾਂ ਨੂੰ ਪੁੱਛੋ।
ਜੇ ਬਾਈ ਜੀ ਐਕਚੁਅਲ ਚ ਕਿਸੇ ਨੇ ਕੁਝ ਕਰਨਾ ਹੋਵੇ ਨਾ, ਬਹੁਤ ਕੁਝ ਕੀਤਾ ਜਾ ਸਕਦਾ। ਐਕਚੁਅਲੀ ਨਿਕੰਮੀਆਂ ਗਵਰਨਮੈਂਟਾਂ, corrupt politicians, corrupted by the corporate. ਅੱਜ ਦੀ ਡੇਟ 'ਚ ਤੁਸੀਂ ਅੱਜ ਆਪਾਂ ਗੱਲ ਕਰ ਰਹੇ ਹਾਂ, ਅੱਜ ਦੀ ਡੇਟ 'ਚ ਜਦੋਂ ਮੈਂ ਬਹੁਤ ਸਿੰਪਲ ਜਿਹੀ ਗੱਲ ਹੈ, ਇੱਕ ਕੰਪਨੀਜ਼ ਕਹਿ ਰਹੀਆਂ ਜੀ ਸਾਨੂੰ ਡਰਾਈਵਰਸ ਨਹੀਂ ਮਿਲ ਰਹੇ। ਸਿੰਪਲ ਹੈ, ਹਰੇਕ ਕੰਪਨੀ ਕਹਿੰਦੀ ਹੈ। ਤੁਹਾਨੂੰ ਲੱਗਦਾ ਅੱਜ ਦੀ ਡੇਟ ਦੀ ਡਰਾਈਵਰਸ ਨਹੀਂ ਮਿਲ ਰਹੇ?
ਜੀ।
The data that's been shown to us we advertisement ਕਰ ਦਿਓ ਜੀ, ਉੱਥੇ ਕਰ ਦਿਓ ਜੀ, ਉੱਥੇ ਕਰ ਦਿਓ। ਬੇਸਿਕਲੀ ਸਾਰਿਆਂ ਨੇ ਰਲ ਕੇ ਖਾਧਾ ਜੀ। ਉਹ ਖਾਧਾ ਇੰਨਾ ਜ਼ਿਆਦਾ ਵੀ ਹੁਣ ਓਵਰਬਰਡਨ। ਪਹਿਲਾਂ ਕੀ ਸੀਗਾ, ਉਹ ਕੰਟਰੋਲਡ ਸਿਸਟਮ 'ਚ ਖਾਧਾ ਜਾ ਰਿਹਾ ਸੀਗਾ, ਓਨੇ ਕੁ ਆ ਜਾਂਦੇ ਸੀ, ਓਨੇ ਕੁ ਐਡਜਸਟ ਹੋ ਜਾਂਦੇ ਸੀ, ਚਲੋ ਕੋਈ ਗੱਲ ਨਹੀਂ, ਸਭ ਕੁਝ ਚੱਲੀ ਜਾਂਦਾ ਸੀਗਾ। ਹੁਣ ਹੋਇਆ ਕਿ ਜਦੋਂ ਓਵਰ ਕਰਾਊਡਡ ਕਰ ਦੋਗੇ ਕਿਸੇ ਵੀ ਜਗ੍ਹਾ ਨੂੰ, ਉਹਦੇ ਨਾਲ ਹਰੇਕ ਚੀਜ਼ ਤੇ ਪ੍ਰੈਸ਼ਰ ਕ੍ਰੀਏਟ ਹੋ ਗਿਆ, ਹਰ ਚੀਜ਼ ਦੇ ਉੱਤੇ ਇਫੈਕਟ ਹੋਣ ਨਾਲ ਇਹ ਜਿਹੇ ਰਾਇਟਸ ਹੋਣ ਲੱਗ ਗਏ।
ਜੀ। ਜੀ।
ਫੇਰ ਜਿਹੜੀ ਜੇ ਤੁਸੀਂ ਨਾ, ਮੈਂ ਨਹੀਂ ਕਹਿੰਦਾ ਵਾਈਟ ਸੁਪਰੀਮੇਸੀ ਰਾਈਜ਼ ਨਹੀਂ ਹੋ ਰਿਹਾ, ਆਫ ਕੋਰਸ ਉਹ ਹੋ ਰਿਹਾ ਹੈ, ਉਹ ਹੋਊਗਾ ਵੀ, ਠੀਕ ਹੈ, ਪਰ ਉਹ ਲੋਕ ਇਹ ਕਹਿੰਦੇ you are taking refugees over your own citizens.
ਜੀ। ਜੀ।
Okay, let me ask
ਸਾਡੇ citizens
ਹੂੰ।
you one question.
homeless ਨੇ।
ਮੈਂ ਜੋ ਪਹਿਲਾਂ ਵੀ ਥੋੜੀ ਜਿਹੀ ਗੱਲ ਕਹੀ ਹੈ ਰੁਪਿੰਦਰ, if we think immigration is an issue or huge issue, it's the cause of all problems, ਥੋੜੀ ਬਹੁਤੀ ਇਸ ਕੰਟਰੀ ਨੂੰ ਬਰੀਥ ਦੇਣ ਵਾਸਤੇ ਜਾਂ ਥੋੜਾ ਬਹੁਤਾ ਇਸ ਕੰਟਰੀ ਨੂੰ ਆਪਣੇ ਕਹਿਣ ਵਾਸਤੇ, ਜਿੰਨੇ ਲੋਕ ਇਸ ਟਾਈਮ ਕਹਿ ਰਹੇ ਨੇ ਵੀ ਹਾਂ, we are the problems, immigrants, we are the problems, again, how many of us are willing to go back?
ਹਾਂਜੀ ਬਾਈ ਜੀ, it is not we are saying the immigration is the problem. We are saying that over immigration is the problem.
ਨਹੀਂ, ਇੱਥੇ ਕਹਿ ਰਹੇ, ਇੱਕ ਮਿੰਟ, ਤੁਸੀਂ ਸ਼ੁਰੂਆਤ ਚ ਕਿਹਾ ਸੀਗਾ ਵੀ ਇਮੀਗ੍ਰੇਸ਼ਨ ਦੀ ਲੋੜ ਹੀ ਨਹੀਂ ਹੈਗੀ। ਤੁਸੀਂ
ਨਹੀਂ, ਮੈਂ ਇਹ ਗੱਲ ਕਹੀ ਸੀ ਵੀ ਨਾ ਅੱਜ ਲੋੜ ਸੀ।
ਇਮੀਗ੍ਰੈਂਟ ਕਿਉਂ ਹੋਏ?
ਨਹੀਂ, ਮੈਂ ਕਿਹਾ ਨਾ ਅੱਜ ਲੋੜ ਹੈ, ਨਾ ਪਹਿਲਾਂ ਲੋੜ ਸੀ, ਨਾ ਗਾਂਹ ਨੂੰ ਲੋੜ ਹੈ।
ਹਾਂ, ਮੈਂ ਉਹੀ ਕਹਿ ਰਿਹਾ, ਤੁਸੀਂ ਪਹਿਲਾਂ ਫਿਰ ਕਿਉਂ ਆਏ?
ਮੈਂ ਇਹ ਨਹੀਂ ਕਿਹਾ ਨਹੀਂ, ਮੈਂ ਆਇਆ, ਮੈਂ ਆਪਦੀ ਮਰਜ਼ੀ ਨੂੰ ਆਇਆ। If I'm in a system that is, if I feel tomorrow that I don't belong here, I will go back.
ਨਹੀਂ, But ਤੁਸੀਂ ਕਹਿ ਰਹੇ ਹੋ ਵੀ ਨਾ ਤਾਂ ਉਦੋਂ ਲੋੜ ਸੀ, ਨਾ ਹੁਣ ਲੋੜ ਆ, ਨਾ ਕਿਤੇ ਲੋੜ ਪਏਗੀ।
ਨਾ ਤਾਂ ਗਾਂਹ ਨੂੰ। ਹਾਂਜੀ, ਅਸੀਂ ਧੱਕੇ ਨਾਲ ਆਏ ਆ। ਮੈਂ ਤਾਂ ਕਹਿ ਰਿਹਾ ਅਸੀਂ ਧੱਕੇ ਨਾਲ ਆਏ ਆ। ਮੈਂ ਤਾਂ ਕਦੇ ਕਿਹਾ ਹੀ ਨਹੀਂ ਵੀ ਅਸੀਂ ਬੜੀ ਖੁਸ਼ੀ ਨਾਲ ਸਾਨੂੰ ਲਿਆ।
ਫਿਰ ਤੁਸੀਂ ਇਸ ਸਿਸਟਮ ਦੇ ਉੱਤੇ ਬਰਡਨ ਹੋ। I think you should free us from that burden.
ਬਾਈ ਜੀ, ਗੱਲ ਇਹ ਨਹੀਂ ਹੈਗੀ, that is not a problem. You're not getting that point. You're getting this point into other way. I'm saying is over immigration is not a solution. Corporate the solution ਨਹੀਂ ਹੈ। ਜੇ ਆਪਾਂ ਮੰਨ ਲਓ ਕੋਈ ਵੀ ਬੰਦਾ ਆਏ, ਮੈਂ ਅੱਗੇ ਵੀ ਕਿਹਾ ਵੀ
ਨਹੀਂ। If you're saying all immigration is not needed, then there is no over immigration, there is no under immigration, there's nothing. If ਤੁਹਾਡੀ ਸਟੇਟਮੈਂਟ ਇਹ ਸੀਗੀ ਵੀ ਨਾ ਇਮੀਗ੍ਰੇਸ਼ਨ ਦੀ ਲੋੜ ਸੀਗੀ, ਨਾ ਹੈਗੀ ਹੈ ਤੇ ਨਾ ਰਹੂਗੀ, ਸੋ that means ਪਰ ਤੁਸੀਂ ਆਪਦੇ ਆਪ ਨੂੰ ਉਸੇ ਇਮੀਗ੍ਰੇਸ਼ਨ ਸਿਸਟਮ 'ਚ ਇੱਥੇ ਲੈ ਕੇ ਆਏ ਹੋ। You shouldn't be here.
ਬਿਲਕੁਲ ਬਿਲਕੁਲ ਲੈ ਕੇ ਆਏ, ਤੇ ਮੈਂ ਤਾਂ ਕਹਿ ਰਿਹਾ ਮੈਂ ਤਾਂ government Exploit I'm telling you that I will exploit the government system.
You should not be here then.
ਮੈਂ ਤਾਂ ਕਿਹਾ ਹੀ ਨਹੀਂ ਵੀ ਮੈਂ ਗਲਤ, ਮੈਂ ਕਦੋਂ ਕਿਹਾ ਮੈਂ ਵਾਪਸ ਚੱਲ ਜਾ? ਮੈਂ ਤਾਂ ਇਹ ਗੱਲ ਕਹੀ ਨਹੀਂ, ਮੈਂ ਤਾਂ ਇਹ ਗੱਲ ਕਹੀ ਹੈ
ਉਸ ਪ੍ਰੋਬਲਮ ਨੂੰ
ਹਾਂਜੀ,
ਲੈਸ ਪ੍ਰੈਸ਼ਰ ਦੇਣ ਵਾਸਤੇ, are you ready to go back?
That is my own personal decision.
No, but still, we have a problem right now.
ਮੈਂ ਤਾਂ ਦੇਖੋ ਦੇਖੋ ਜੀ,
We have a problem right now. We boss.
ਹਾਂ ਤੇ ਪਰ Problem ਬਾਈ ਦੀ ਗੱਲ ਸੁਣੋ, ਇੱਦਾਂ ਨਾ ਗੱਲ, we have a problem, my lord, but it is not my problem.
See, there you go.
It is this is
There you go. You want to chant that problem. You want to chant that problem, but you're saying, hold on, hold on, hold on, hold on.
yeah, because I was there before. ਨਹੀਂ, ਗੱਲ ਸੁਣੋ, ਨਹੀਂ, ਗੱਲ ਸੁਣੋ, ਨਹੀਂ, hold on, hold on second, hold on, I'm not very hold on second, ਨਹੀਂ, hold on second.
ਇੱਕ ਮਿੰਟ, ਇੱਕ ਮਿੰਟ. ਇੱਥੇ hypocrisy ਆ ਗਈ ਨਾ ਹੁਣ। You want to chant that problem saying these immigrants are the problem.
Yeah.
I'm an immigrant. ਮੈਂ problem ਨਹੀਂਗਾ. They are. How does that justify?
ਮੈਂ ਤਾਂ ਕਹੀ ਨਹੀਂ ਬਾਈ ਜੀ, ਮੈਂ ਤਾਂ ਕਹੀ ਨਹੀਂ ਵੀ ਮੈਂ ਪ੍ਰੋਬਲਮ ਦਾ ਪਾਰਟ ਨਹੀਂ ਹੈਗਾ। ਮੈਂ ਕਦੋਂ ਕਿਹਾ ਮੈਂ ਪ੍ਰੋਬਲਮ ਦਾ ਪਾਰਟ ਨਹੀਂ? ਮੈਂ ਵੀ ਉਸ ਪ੍ਰੋਬਲਮ ਬਾਈ ਜੀ, ਜਿਵੇਂ ਹੁਣ ਤੁਸੀਂ ਆ ਗਏ ਟੀਜ਼ ਦੇ ਵਿੱਚ, ਠੀਕ ਹੈ, ਤੁਸੀਂ 2 ਲੱਖ ਦਾ ਘਰ ਲੈ ਲਿਆ, ਮੈਂ ਪਿੱਛੋਂ ਆਇਆ ਜੀ, ਮੈਂ 1.2 ਮਿਲੀਅਨ ਦਾ ਲਿਆ, ਪਰ ਮੈਂ ਪਿੱਟੂਗਾ ਸੀ ਨਾ, ਮੈਨੂੰ ਮਹਿੰਗਾ ਲੈਣਾ ਪਿਆ।
Ah, it's not that. So the problem is have and have nots then.
Yes, it is. This is not that problem.
Ah.
Problem is this ਵੀ ਤੁਸੀਂ ਤੁਹਾਨੂੰ ਕੀ
It might be the problem. Those people chanting those things are saying we missed the opportunity. Could it be that?
Those people, ਉਹਨਾਂ ਦੀ ਪ੍ਰੋਬਲਮ ਜਿਹੜੀ ਗੋਰਿਆਂ ਦੀ ਪ੍ਰੋਬਲਮ, ਉਹ ਤਾਂ ਹੋਰ ਪ੍ਰੋਬਲਮ ਹੈ ਜੀ।
ਅੱਛਾ।
ਉਹ ਹੋਰ ਕੁਝ ਕਹਿ ਰਹੇ ਨੇ, ਉਹ ਇਹ ਕਹਿ ਰਹੇ ਨੇ ਤੁਸੀਂ ਆਪਣੇ ਸਿਟੀਜ਼ਨ ਨੂੰ ਛੱਡ ਕੇ ਤੁਸੀਂ ਕਿਸੇ ਹੋਰ ਦੀ ਟੇਕ ਕੇਅਰ ਕਰ ਰਹੇ ਹੋ।
<laughs> ਠੀਕ ਆ।
ਮੈਨੂੰ ਲੱਗਦਾ ਹਰ ਗੱਲ ਪਰਸਪੈਕਟਿਵ ਦੀ ਹੈ ਕਿ ਕਿਹੜਾ ਬੰਦਾ ਕਿਹੜੀ ਐਂਗਲ ਤੋਂ ਫੜ ਰਿਹਾ।
ਪਲੀਜ਼
ਪ੍ਰੋਬਲਮ ਹੈਗੀ ਆ ਜਿਹੜੀ ਹੁਣ ਮੈਨੂੰ ਲੱਗਦਾ ਗੋਰੇ ਕਹਿ ਰਹੇ ਆ, ਉਹ ਕਹਿ ਰਹੇ ਵੀ ਤੁਸੀਂ ਅਗੇਨ ਸਾਡੀਆਂ ਜੌਬਸ ਖਾ ਲਈਆਂ। ਜਿਹੜਾ ਬੰਦਾ ਇੱਥੋਂ ਦਾ ਬੋਰਨ ਆ ਜਾਂ ਜਿਹੜਾ ਬੰਦਾ ਇੱਥੇ ਪਹਿਲਾਂ ਆ ਗਿਆ, ਉਹ ਕਹਿ ਰਿਹਾ ਵੀ ਮੇਰੇ ਕੋਲ ਆ ਚੀਜ਼ ਇਹ ਬੰਦੇ ਕੋਲ ਸਸਤੀ ਹੈ, ਮੇਰੇ ਕੋਲ ਮਹਿੰਗੀ ਹੈ। ਅਗੇਨ ਉਹ ਓਪਰਚੁਨਿਟੀ ਤੇ ਗੱਲ ਆ ਜਾਂਦੀ ਹੈ ਨਾ।
Missed. Missed.
ਤੇ ਇੱਕ ਹੁਣ ਜਿਹੜਾ ਨਵਾਂ ਬੰਦਾ ਆ ਰਿਹਾ, ਉਹ ਕਹਿੰਦਾ ਵੀ ਮੇਰੇ ਕੋਲ ਜੌਬ ਹੀ ਹੈ ਨਹੀਂ ਇੱਥੇ, ਰਾਈਟ? ਵੀ ਤੁਹਾਡੇ ਕੋਲ ਇਮੀਗ੍ਰੇਸ਼ਨ, ਮਤਲਬ ਕਿ ਇੱਕ ਦੂਜੇ ਦੇ ਉੱਤੇ। ਭਾਜੀ, ਕਾਲਸ ਬਹੁਤ ਆ ਰਹੀ ਹੈ, ਥੋੜਾ ਥੋੜਾ ਟਾਈਮ ਦੇ ਦਈਏ ਸਾਰਿਆਂ ਨੂੰ।
ਬਾਈ ਜੀ, ਹਾਂਜੀ, please, thank you, thank you,
Thank you.
Thank you so much.
thank you.
Thank you. Thank you.